328 ਰੂਪ ਹੈ ਜਿਹੜੇ ਗੁੰਮ ਹੋਏ ਆ ਜਿਹੜੀ ਬਾਈਬਲ ਦੇ ਵਿੱਚ ਬਰਗਾੜੀ ਦੇ ਵਿੱਚ ਬੇਅਦਬੀ ਹੋਈ ਸੀ ਉਦੋਂ ਤੱਕ ਨਿੱਕਾ ਜਿਹਾ ਇੱਕ ਅੱਧੀ ਚੋਰੀ ਦੀ ਗੱਲ ਸੀ ਦੋ ਚੋਰੀਆਂ ਦੀ ਗੱਲ ਸੀ ਤੇ 328 ਚੋਰੀਆਂ ਸਾਰੇ ਪੰਜਾਬ 'ਚ ਸਾਰੀ ਦੁਨੀਆ 'ਚ ਅੱਗ ਲੱਗ ਗਈ ਔਰ ਆ ਤਾਂ ਉਸ ਤੋਂ ਵੀ ਵੱਡਾ ਗੁਨਾਹ ਹੈ ਜਿੱਥੇ ਜਿੱਥੇ ਉਹ ਸਰੂਪ ਗਏ ਆ ਜਿਨ੍ਹਾਂ ਦਾ ਕੋਈ ਪਤਾ ਹੀ ਨਹੀਂ ਕੀ ਪਤਾ ਕਿਹੜੇ ਮਨਸੂਬੇ ਨਾਲ ਉਹਨਾਂ ਨੂੰ ਵਰਤਿਆ ਜਾਣਾ ਸਾਡੇ ਖਿਲਾਫ ਵਰਤਿਆ ਜਾਣਾ ਜਦੋਂ ਮੈਂ ਪਿਛਲੀ ਵਾਰ ਦੀ ਗੱਲ ਆ ਜਦੋਂ ਪਿਛਲੀ ਸਰਕਾਰ ਦੇ ਵਿੱਚ ਤੁਸੀਂ ਐਮਐਲਏ ਬਣਾ ਕੇ ਭੇਜਿਆ ਸੀ ਮੈਨੂੰ ਤੇ ਸਿਰਸਾ ਸਾਹਿਬ ਦਾ ਜਿਹੜਾ ਉਹ ਮੈਨੂੰ ਵੀਡੀਓ ਮੈਂ ਦੇਖੀ ਸੀ ਜੀ ਦੇ ਵਿੱਚ ਮੇਰੇ ਪਿਤਾ ਖਿਲਾਫ ਮੇਰੇ ਗੁਰੂ ਦੇ ਖਿਲਾਫ ਉਹ ਗੱਲਾਂ ਬੋਲੀਆਂ ਸੀ ਉਹ ਮੇਰੀ ਜੀਬ ਜਲ ਜੇ ਜੇ ਮੈਂ ਉੱਥੇ ਦੁਬਾਰਾ ਬੋਲ ਸਕਾਂ ਇੰਨੀਆਂ ਮਾੜੀਆਂ ਗੱਲਾਂ ਲਿਖੀਆਂ ਸੀ ਉਹਦੇ 'ਚ ਉਹ ਜਿਹੜੀ ਉੱਥੇ ਬੇਅਦਬੀ ਹੋਈ ਉਹ ਬੇਅਦਬੀ ਤਾਂ ਕਿਸੇ ਹੋਰ ਤਰੀਕੇ ਭੁੱਲੀ ਵੀ ਮਤਲਬ ਉਹਨੂੰ ਤੁਸੀਂ ਨਜ਼ਰਅੰਦਾਜ਼ ਤਾਂ ਨਹੀਂ ਕਰ ਸਕਦੇ ਲੇਕਿਨ ਜਿਹੜੀ ਚੀਜ਼ ਲਿਖੀ ਵੀ ਆ ਉਹ ਤਾਂ ਹਜ਼ਾਰਾਂ ਸਾਲ ਬਾਅਦ ਵੀ ਤੁਹਾਡੇ ਸਾਹਮਣੇ ਆ ਜਾਏਗੀ ਔਰ ਲਿਖੀ ਕਿਹੜੀ ਮੋਹਰ ਦੇ ਥੱਲੇ ਜਿਹੜੀ ਸੰਸਥਾ ਨੂੰ ਇਹ ਜ਼ਿੰਮੇਵਾਰੀ ਹੈ ਕਿ ਤੁਸੀਂ ਪੰਥਕ ਸਰੋਕਾਰਾਂ ਦੀ ਪਹਿਰੇਦਾਰੀ ਕਰਨੀ ਹੈ ਮੈਂ ਇਹ ਗੱਲ ਪੰਜਾਬ ਦੀ ਵਿਧਾਨ ਸਭਾ ਚ ਉਦੋਂ ਬਤੌਰ ਐਮ ਐਲ ਏ ਮੈਂ ਚੱਕੀ ਸੀ ਲੇਕਿਨ ਉਦੋਂ ਕਿਸੇ ਨੇ ਸੁਣੀ ਨਹੀਂ ਲੰਬੇ ਬਣਦੇ ਵੀ ਸੀ ਸੋ ਅੱਜ ਦੇਰੀ ਲਈ ਮਾਫੀ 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 ਤਾਂ ਸਿੱਖ ਹਮੇਸ਼ਾ ਮੰਗਦਾ ਸੰਗਤ ਤੋਂ ਸਿੱਖ ਤਾਂ ਹਮੇਸ਼ਾ ਮੰਗਦਾ ਸਿੱਖ ਗੁਨੇਗਾਰ ਹੋ ਜੇ ਤਾਂ ਸੰਗਤ ਬਖਸ਼ਦੀ ਹੈ ਗੁਰੂ ਬਖਸ਼ਦਾ ਹੈ ਸੋ ਦੇ ਲਈ ਮਾਫੀ ਸੋ ਮੈਂ ਹੁਣ ਬੇਨਤੀ ਕਰਦਾ ਕਿਉਂਕਿ ਮੇਰੇ ਅਧਿਕਾਰ ਖੇਤਰ ਚ ਨਹੀਂ ਆਉਂਦਾ ਕਿਸੇ ਤਰ੍ਹਾਂ ਦੀ ਕੋਈ ਡਾਇਰੈਕਸ਼ਨ ਦੇਣਾ ਸਰਕਾਰ ਨੂੰ ਸੋ ਮੈਂ ਬੇਨਤੀ ਕਰਦਾ ਵੀ ਸਾਡੇ ਦਿਲ ਨਾ ਮੱਚੇ ਪਏ ਆ ਕੁਝ ਤਾਂ ਮੱਲਮ ਸਾਡੀ ਸਰਕਾਰ ਸਾਡੇ ਤੇ ਲਾ ਦੇਵੇ ਸੋ ਉਹ ਮੱਲਮ ਲਾਉਣ ਵਾਸਤੇ ਜਿਹੜੀਆਂ ਇੱਥੇ ਦੋ ਮੰਗਾ ਹੁਣੇ ਦੱਸੀਆਂ ਗਈਆਂ ਉਹਨਾਂ ਬਾਰੇ ਹੁਣੇ ਫੈਸਲਾ ਪੰਜਾਬ ਸਰਕਾਰ ਵੱਲੋਂ ਆਵੇ ਇਹਦੇ ਵਾਸਤੇ ਮੈਂ ਗੁਰੂ ਸਾਹਿਬ ਦੇ ਚਰਨਾਂ ਚੋਂ ਅਰਦਾਸ ਕਰਦਾ ਸੱਚਾ ਪਾਤਸ਼ਾਹ ਮਰਿਆਦਾ ਸਹਿਤ ਸਾਡੇ ਤੋਂ ਇਹ ਸੇਵਾ ਲੈ ਲਿਓ ਤੇ ਮੇਰੇ ਸਾਹਮਣੇ ਬਿਰਾਜਮਾਨ ਸਾਡਾ ਪੰਜਾਬ ਜਿਹਨੇ ਦੱਸਿਆ ਦੁਨੀਆ ਨੂੰ ਕਿ ਪੰਜਾਬ ਕੀ ਹੁੰਦਾ ਸਾਡੇ ਕਿਸਾਨ ਸਭ ਤੋਂ ਪਹਿਲਾਂ ਮੈਂ ਉਹ ਸ਼ਹੀਦ ਮਾਤਾ ਪਿਤਾ ਦੇ ਪੁੱਤਰ ਸ਼ਹੀਦ ਪੁੱਤਰਾਂ ਦੇ ਪਿਤਾ ਸਰਬੰਸਦਾਨੀ ਪਿਤਾ ਅਮਰਤ ਕੇ ਦਾਤੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ ਫਤੇ ਦਾ ਜਵਾਬ ਫਤੇ ਦਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਨਹੀਂ ਕਿਛ ਆਹੇ ਨਮੂਰਾ ਮੇਰਾ ਕੁਛ ਨਹੀਂ ਹੈ ਸਭ ਕੁਛ ਗੁਰੂ ਦਾ ਬਖਸ਼ਿਆ ਹੋਇਆ ਮੈਂ ਇੱਥੇ ਬੈਠਾ ਭਾਵਕ ਹੋ ਰਿਹਾ ਸੀ ਵੀ ਸਾਡੇ ਵਰਗਿਆਂ ਨੂੰ ਜਿਹੜੀ ਅੱਜ ਸਰਕਾਰ ਦੇ ਵਿੱਚ ਬਿਠਾਇਆ ਹੈ ਇਹ ਗੁਰੂ ਨੇ ਕਿਸੇ ਕੰਮ ਵਾਸਤੇ ਕਿਸੇ ਸੇਵਾ ਲੈਣ ਵਾਸਤੇ ਬਿਠਾਇਆ ਪਰ ਸੇਵਾ ਕਰਦਿਆਂ ਵੀ ਮਨ ਦੇ ਵਿੱਚ ਭੌਂ ਰਹਿੰਦਾ ਭੈ ਰਹਿਂਦਾ ਵੀ ਕਿਤੇ ਚੰਗਾ ਕਰਦਿਆਂ ਕੁਝ ਮਾੜਾ ਨਾ ਹੋ ਜਾਵੇ ਹੋ ਨਹੀਂ ਸਾਨ ਹ ਸਤਿ ਸ੍ਰੀ ਅਕਾਲ ਔਰ ਗੁਰੂ ਸਾਹਿਬ ਦਾ ਹੁਕਮ ਹੀ ਹੈ ਅਕਲੀ ਸਾਹਿਬ ਸੇਵੀ ਹੈ ਅਕਲ ਲਾ ਕੇ ਕਰਨੀ ਚਾਹੀਦੀ ਹੈ ਸੋ ਜਦੋਂ ਮੈਂ ਪਿਛਲੀ ਵਾਰ ਦੀ ਗੱਲ ਹੈ ਜਦੋਂ ਪਿਛਲੀ ਸਰਕਾਰ ਦੇ ਵਿੱਚ ਤੁਸੀਂ ਐਮਐਲਏ ਬਣਾ ਕੇ ਭੇਜਿਆ ਸੀ ਮੈਨੂੰ ਤੇ ਸਿਰਸਾ ਸਾਹਿਬ ਦਾ ਜਿਹੜਾ ਉਹ ਮੈਨੂੰ ਵੀਡੀਓ ਮੈਂ ਦੇਖੀ ਸੀ ਜੀ ਦੇ ਵਿੱਚ ਮੇਰੇ ਪਿਤਾ ਖਿਲਾਫ ਮੇਰੇ ਗੁਰੂ ਦੇ ਖਿਲਾਫ ਉਹ ਗੱਲਾਂ ਬੋਲੀਆਂ ਸੀ ਉਹ ਮੇਰੀ ਜੀਬ ਜਲ ਜੇ ਜੇ ਮੈਂ ਉੱਥੇ ਦੁਬਾਰਾ ਬੋਲ ਸਕਾਂ ਇੰਨੀਆਂ ਮਾੜੀਆਂ ਗੱਲਾਂ ਲਿਖੀਆਂ ਸੀ ਉਹਦੇ 'ਚ ਉਹ ਜਿਹੜੀ ਉੱਥੇ ਬੇਅਦਬੀ ਹੋਈ ਉਹ ਬੇਅਦਬੀ ਤਾਂ ਕਿਸੇ ਹੋਰ ਤਰੀਕੇ ਭੁੱਲੀ ਵੀ ਮਤਲਬ ਉਹਨੂੰ ਤੁਸੀਂ ਨਜ਼ਰਅੰਦਾਜ਼ ਤਾਂ ਨਹੀਂ ਕਰ ਸਕਦੇ ਲੇਕਿਨ ਜਿਹੜੀ ਚੀਜ਼ ਲਿਖੀ ਵੀ ਆ ਉਹ ਤਾਂ ਹਜ਼ਾਰਾਂ ਸਾਲ ਬਾਅਦ ਵੀ ਤੁਹਾਡੇ ਸਾਹਮਣੇ ਆ ਜਾਏਗੀ ਔਰ ਲਿਖੀ ਕਿਹੜੀ ਮੋਹਰ ਦੇ ਥੱਲੇ ਜਿਹੜੀ ਸੰਸਥਾ ਨੂੰ ਇਹ ਜ਼ਿੰਮੇਵਾਰੀ ਹੈ ਕਿ ਤੁਸੀਂ ਪੰਥਕ ਸਰੋਕਾਰਾਂ ਦੀ ਪਹਿਰੇਦਾਰੀ ਕਰਨੀ ਹੈ ਮੈਂ ਇਹ ਗੱਲ ਪੰਜਾਬ ਦੀ ਵਿਧਾਨ ਸਭਾ ਚ ਉਦੋਂ ਬਤੌਰ ਐਮਐਲਏ ਮੈਂ ਚੱਕੀ ਸੀ ਲੇਕਿਨ ਉਦੋਂ ਕਿਸੇ ਨੇ ਸੁਣੀ ਨਹੀਂ ਤਾ ਉਦੋਂ ਮਨ ਦੇ ਵਿੱਚ ਮੇਰੇ ਬੈਠਾ ਹੀ ਉੱਥੇ ਹੂਕ ਨਿਕਲੀ ਸੀ ਵੀ ਸੱਚਾ ਪਾਤਸ਼ਾ ਆ ਤਾਂ ਕਰਾਲਾ ਆ ਸੇਵਾ ਤਾਂ ਸਾਡੇ ਕੋਲੋਂ ਲੈ ਲੈ ਮੈਨੂੰ ਆਇ ਲੱਗਦਾ ਜਿਹੜੀ ਸਰਕਾਰ ਬਣਾਈ ਆ ਉਹ ਇਹ ਸੇਵਾ ਲੈਣ ਵਾਸਤੇ ਹੀ ਬਣਾਈ ਆ ਉਹ ਸੇਵਾ ਲੈਣ ਵਾਸਤੇ ਬਣਾਈ ਆ ਗੁਰੂ ਸਾਡੇ ਰਹਿਤ ਨਾਮੇ ਤਾਂ ਆਉਂਦਾ ਵੀ ਗੁਰੂ ਦੀ ਨਿੰਦਾ ਵੀ ਨਹੀਂ ਸੁਣਨੀ ਗੁਰ ਕੀ ਨਿੰਦਾ ਸੁਣੇ ਨਾ ਕਾਨ ਦੂਜੀ ਗੱਲ ਜਿਹੜਾ 328 ਰੂਪ ਹੈ ਜਿਹੜੇ ਗੁੰਮ ਹੋਏ ਆ ਜਿਹੜੀ ਬਾਈਬਲ ਦੇ ਵਿੱਚ ਬਰਗਾੜੀ ਦੇ ਵਿੱਚ ਬੇਅਦਬੀ ਹੋਈ ਸੀ ਉਹਦੋਂ ਤੱਕ ਨਿੱਕਾ ਜਿਹਾ ਇੱਕ ਅੱਧੀ ਚੋਰੀ ਦੀ ਗੱਲ ਸੀ ਦੋ ਚੋਰੀਆਂ ਦੀ ਗੱਲ ਸੀ ਤਾਂ 328 ਚੋਰੀਆਂ ਸਾਰੇ ਪੰਜਾਬ 'ਚ ਸਾਰੀ ਦੁਨੀਆ 'ਚ ਅੱਗ ਲੱਗ ਗਈ ਔਰ ਆ ਤਾਂ ਉਸ ਤੋਂ ਵੀ ਵੱਡਾ ਗੁਨਾਹ ਜਿੱਥੇ ਜਿੱਥੇ ਉਸ ਰੂਪ ਗਏ ਆ ਜਿਨ੍ਹਾਂ ਦਾ ਕੋਈ ਪਤਾ ਹੀ ਨਹੀਂ ਕੀ ਪਤਾ ਕਿਹੜੇ मंसूਬੇ ਨਾਲ ਉਹਨਾਂ ਨੂੰ ਵਰਤਿਆ ਜਾਣਾ ਸਾਡੇ ਖਿਲਾਫ ਵਰਤਿਆ ਜਾਣਾ ਸੰਸਥਾਵਾਂ ਵੱਡੀਆਂ ਸੰਸਥਾਵਾਂ ਜਿਨ੍ਹਾਂ ਦਾ ਸਾਡੇ ਮੰਦੇ ਵਿੱਚ ਬਹੁਤ ਸਨਸਕਾਰ ਆ ਉਹਨਾਂ ਦੇ ਰਾਹੀਂ ਢਾਲ ਬਣਾਈ ਜਾਂਦੇ ਆ ਲੇਕਿਨ ਕਿਸੇ ਵੀ ਮੈਂ ਇੱਕ ਗੱਲ ਕਹਿ ਦੇਣਾ ਚਾਹਣਾ ਆ ਗੁਰੂ ਸਾਹਿਬ ਸਾਡੇ ਤੇ ਮਿਹਰ ਰੱਖਣ ਸਾਨੂੰ ਇੰਨੀ ਸਮਤਤਾ ਗੁਰੂ ਨੇ ਬਖਸ਼ੀ ਹੋਈ ਆ ਵੀ ਕਿਸੇ ਵੀ ਸੰਸਾ ਤੋਂ ਵੱਡਾ ਸਾਡਾ ਗੁਰੂ ਆ ਸਾਡੇ ਗੁਰੂ ਗ੍ਰੰਥ ਸਾਹਿਬ ਆ ਉਹਨਾਂ ਦੇ ਸਤਕਾਰ ਵਾਸਤੇ ਜੋ ਵੀ ਕਰਨਾ ਪਏ ਕਰਾਂਗੇ ਅਸੀਂ ਸਤਿ ਸ੍ਰੀ ਅਕਾਲ ਸੋ ਦੇਰੀ ਪਤਾ ਨਹੀਂ ਗੁਰੂ ਦੇ ਪਾਣੇ ਚ ਵਡਾਲਾ ਸਾਹਿਬ ਤੁਸੀਂ ਲਾਂਭੇ ਤਾਂ ਬਹੁਤ ਦਿੱਤੇ ਲੇਕਿਨ ਗੁਰੂ ਦੇ ਪਿਆਰ ਚ ਦਿੱਤੇ ਪਰ ਮੈਨੂੰ ਐ ਲੱਗਦਾ ਸੀ ਵੀ ਗੁਰੂ ਦਾ ਦਰ ਤਾਂ ਤਾਂ ਲਾਂਭਾ ਦਿੰਦਾ ਲੰਬੇ ਬਣਦੇ ਵੀ ਸੀ ਸੋ ਅੱਜ ਦੇਰੀ ਲਈ ਮਾਫੀ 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 ਤਾਂ ਸਿੱਖ ਹਮੇਸ਼ਾ ਮੰਗਦਾ ਸੰਗਤ ਤੋਂ ਸਿੱਖ ਤਾਂ ਹਮੇਸ਼ਾ ਮੰਗਦਾ ਸਿੱਖ ਗੁਨੇਗਾਰ ਹੋ ਜੇ ਤਾਂ ਸੰਗਤ ਬਖਸ਼ਦੀ ਐ ਗੁਰੂ ਬਖਸ਼ਦਾ ਸੋ ਦੇ ਲਈ ਮਾਫੀ ਸੋ ਮੈਂ ਹੁਣ ਬੇਨਤੀ ਕਰਦਾ ਕਿਉਂਕਿ ਮੇਰੇ ਅਧਿਕਾਰ ਖੇਤਰ ਚ ਨਹੀਂ ਆਉਂਦਾ ਕਿਸੇ ਤਰ੍ਹਾਂ ਦੀ ਕੋਈ ਡਾਇਰੈਕਸ਼ਨ ਦੇਣਾ ਸਰਕਾਰ ਨੂੰ ਸੋ ਮੈਂ ਬੇਨਤੀ ਕਰਦਾ ਵੀ ਸਾਡੇ ਦਿਲ ਨਾ ਮੱਚੇ ਪਏ ਆ ਕੁਛ ਤਾਂ ਮੱਲਮ ਸਾਡੀ ਸਰਕਾਰ ਸਾਡੇ ਤੇ ਲਾ ਦੇਵੇ ਸੋ ਉਹ ਮੱਲਮ ਲਾਉਣ ਵਾਸਤੇ ਜਿਹੜੀਆਂ ਇੱਥੇ ਦੋ ਮੰਗਾ ਹੁਣੇ ਦੱਸੀਆਂ ਗਈਆਂ ਉਹਨਾਂ ਬਾਰੇ ਹੁਣੇ ਫੈਸਲਾ ਪੰਜਾਬ ਸਰਕਾਰ ਵੱਲੋਂ ਆਵੇ ਇਹਦੇ ਵਾਸਤੇ ਮੈਂ ਗੁਰੂ ਸਾਹਿਬ ਦੇ ਚਰਨਾਂ ਚ ਵਿੱਚ ਅਰਦਾਸ ਕਰਦਾ ਸੱਚਾ ਪਾਤਸ਼ਾਹ ਮਰਿਆਦਾ ਸਹਿਤ ਸਾਡੇ ਤੋਂ ਇਹ ਸੇਵਾ ਲੈ ਲਿਓ ਤੂੰ ਸਮਰੱਥ ਵੱਡਾ ਮੇਰੀ ਮਤ ਥੋੜੀ RAM ਸੋ ਮੈਂ ਬੇਨਤੀ ਕਰਦਾ ਸਾਡੇ ਸਤਕਾਰਯੋਕ ਕੈਬਨਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਹੋਰਾਂ ਨੂੰ ਕਿ ਉਹ ਸੰਗਤ ਨੂੰ ਮੁਖਾਬਤ ਹੋਣ ਔਰ ਗੁਰੂ ਦੀ ਸੇਵਾ ਦੇ ਵਿੱਚ ਆਪਣੇ ਆਪ ਨੂੰ ਅਰਪਿਤ ਕਰਨ ਸਭ ਤੋਂ ਵੱਡੀ ਸੇਵਾ ਗੁਰੂ ਦੀ ਸੇਵਾ ਜੀ ਦੇ ਤੇ ਕਿਰਪਾ ਹੋਗੀ ਗੁਰੂ ਦੀ ਉਹਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਫਿਰ ਕਿਸੇ ਗੱਲ ਦੀ ਪਰਵਾਹ ਨਹੀਂ ਔਰ ਗੁਰੂ ਨੇ ਆਪਾਂ ਨੂੰ ਸਰਕਾਰ ਦੇ ਵਿੱਚ ਪੰਥ ਦਾ ਪੰਜਾਬ ਦਾ ਪਹਿਰੇਦਾਰ ਬਣਾ ਕੇ ਬਿਠਾਇਆ ਸਾਨੂੰ ਆਪਾਂ ਨੂੰ ਸੋ ਆਪਾਂ ਪੰਥ ਲਈ ਸੇਵਾ ਕਰਨੀ ਹੈ ਔਰ ਸਿੱਖ ਦਾ ਫਰਜ਼ ਹੈ ਸਾਰੀ ਲੋਕਾਈ ਦੀ ਸੇਵਾ ਕਰਨੀ ਹੈ ਲੇਕਿਨ ਆਪਦਾ ਘਰ ਤਾਂ ਠੀਕ ਰੱਖਣਾ ਇਹ ਪੰਥ ਸਾਡਾ ਘਰ ਹੈ ਸੋ ਪੰਥ ਦੀ ਸੇਵਾ ਦੇ ਵਿੱਚ ਆਪਦੇ ਐਲਾਨ ਕਰਕੇ ਜਾਓ ਸਰਦਾਰ ਹਰਜੋਤ ਸਿੰਘ ਬੈਸ ਜੀ ਇਹਨਾਂ ਕਹਿੰਦਾ ਹੋਇਆ ਮੈਂ ਖਿਮਾਂਦਾ ਜੈ ਜਿਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ